ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਆਪਾਂ ਇੱਕ ਫਾਰਮ ਟਰੈਕ ਦੀਆਂ ਸਟਿੱਪਣੀਆਂ ਹੋਰ ਮੰਗਵਾ ਲਈਆਂ ਮਹਿਲ ਕਲਾਂ ਵਾਲਿਆਂ ਤੋਂ ਹੀ। ਤੇ ਆਪਣੇ ਜੇ ਕਿਸੇ ਵੀਰ ਨੇ ਲੈਣੀਆਂ ਸਟਿੱਪਣੀਆਂ, ਇਹਨਾਂ ਨੂੰ ਫੋਨ ਕਰ ਲਿਓ, 9417446572, ਠੀਕ ਨੀ? ਇਹ ਆਪਾਂ ਹੁਣ ਮੰਗਾਈਆਂ ਨੇ ਛੋਟੇ ਸਾਈਜ਼ ਦੀਆਂ, ਵੀ ਇਹ 14 ਦੇ ਟਾਇਰਾਂ 'ਚ ਪੈ ਜਾਇਆ ਕਰਨਗੀਆਂ। ਰਿਮ ਪੂਰੇ ਹੈਵੀ ਦੇ ਵਿੱਚ ਆ। ਇਹ ਹੈਗੀਆਂ 12 4, ਨਹੀਂ, 12 4 11 32 ਆ। ਯਾਨੀ ਕਿ ਉਹ ਟਾਇਰ 12 ਦੇ ਆ ਤੇ ਪਰ ਇਹਦੀ ਉਚਾਈ ਘੱਟ ਆ, 32 ਆ ਇਹਦੀ ਉਚਾਈ। ਇਹ ਵੀ ਅਲਾਇੰਸ ਦੇ ਹੀ ਆ। ਤੇ ਹੁਣ ਇਹ ਆਪਾਂ ਪਾਉਣੀ ਆ ਉਹ ਫਾਰਮ ਟਰੈਕ ਨੂੰ। ਉਹੀ ਟਰੈਕਟਰ ਮਗਰ ਪਾ ਕੇ ਭੇਜ ਦੇਣੇ ਸੀ। ਚੱਲ ਕੋਈ। ਇਹਦਾ ਸਾਈਜ਼ ਆਹ ਵਾ ਵੀਰੇ, ਦੇਖ ਲਓ। ਇਹ 32 ਆ, ਯਾਨੀ ਕਿ ਇਹਨਾਂ ਦੀ ਉਚਾਈ ਘੱਟ ਆ, ਬਾਕੀ ਸਾਰਾ ਸੇਮ ਆ, ਬਸ ਇਹਨਾਂ ਦੀ ਉਚਾਈ ਘੱਟ ਆ, ਬਸ ਬਾਕੀ ਸਾਰਾ ਸੇਮ। ਤੇ ਪਿੱਤਰ, ਆਪਣੇ ਕੋਲੇ ਚਿੱਟੀ ਹੈ ਨੀ ਗੀ? ਜੇ ਚਿੱਟਾ ਰੰਗ ਹੈਗਾ, ਸਪਰੇਅ ਮਾਰ ਦੇਣੀ ਸੀ। ਹਾਂ, ਲੈ ਕੇ ਯਾਰ ਮਾਰ ਦੇ, ਕਿਉਂਕਿ ਆਪਣੇ ਚਿੱਟੇ ਹੀ ਆ ਸਾਰੇ, ਚਿੱਟੇ ਹੀ ਮਾਰ ਦਈਏ। ਇੱਕ ਉਹ ਜਿਹੜਾ ਆਪਣਾ ਅਰਜਨ ਵਾਲਾ ਵਾ, ਉਹਦੇ ਵੀ ਮਾਰਨ ਵਾਲੇ ਆ ਯਾਰ, ਰਿਮ ਸਾਫ਼ ਕਰਕੇ ਨਾ, ਉਹ ਵੀ ਬਾਹਲੇ ਭੈੜੇ ਜਿਹੇ ਲੱਗਦੇ ਆ। ਉਹ ਵੀ ਜਿੱਦਣ ਹੁਣ ਆਹ ਆਲੂ ਪੱਟੇ ਗਏ, ਉਦਣ ਫਿਰ ਮਾਰਾਂਗੇ ਉਹਦੇ ਤੇ। ਹਾਂ, ਇੱਥੇ ਉਹਨੇ ਬਦਲਣੇ ਹੀ ਆ, ਪਹਿਲਾਂ ਬਦਲ ਲੈਣ ਦੋ, ਬਦਲੇ ਤੋਂ ਬਾਅਦ ਮਾਰ ਦੋ ਇਹਨੂੰ। ਹਾਂ, ਉੱਥੇ ਰੱਖ ਕੇ ਹੀ ਮਾਰ ਦੋ, ਉਹ ਤਾਂ ਮਿੰਟਾਂ, ਆਹੋ, ਮਿੰਟਾਂ 'ਚ ਸੁੱਕ ਜਾਣਾ। ਚਿੱਟੇ ਰੰਗ ਦੀ ਮਾਰ ਦੇ ਪਲੇ ਉਹ ਲਿਆ ਕੇ ਬਸ। ਝਾੜ ਤਾਂ ਵੀਰੇ ਬਹੁਤ ਵਧੀਆ ਨਿਕਲਿਆ ਸੀਗਾ ਆਲੂ ਦਾ। ਜੇ ਕਿਤੇ ਸਾਰਾ ਕਿਤੇ ਆਲੂ ਹੁੰਦਾ, ਮੇਰੇ ਖਿਆਲ 'ਚ ਬਹੁਤ ਵਧੀਆ ਝਾੜ ਹੋਣਾ ਸੀ। ਹੁਣ ਤੁਸੀਂ ਦੇਖ ਲਓ, ਉਹ ਜਿਹੜਾ ਆਪਾਂ ਖੇਤ ਪੱਟਦੇ ਸੀ, ਉਹ ਤੇ ਜਿਹੜਾ ਹਜੇ ਰਹਿੰਦਾ ਵਾ ਕਿੱਲੇ, 1.5 ਕੁ ਕਿੱਲਾ ਹੋਣਾ ਉਹ ਸਾਰਾ, ਹਨਾ। ਤੇ ਤੁਸੀਂ ਲਾ ਲਓ ਹਿਸਾਬ ਬਈ ਆਹ ਖੇਤ ਦਾ ਪੂਰੀ 19 ਫੁੱਟੀ ਟਰਾਲੀ ਦੇ ਵਿੱਚ ਹੈਗਾ ਮਾਲ, ਦੇਖ ਲਓ। ਤੇ 75 ਗੱਟੂ ਰਾਤ ਭੇਜਤੇ ਸੀਗੇ ਆਪਾਂ। ਤੇ ਆਹ ਟੱਟੇ ਮਗਰ ਪਾ ਕੇ ਲਿਆਏ ਸੀ, ਇਹ ਚੱਲਦਾ ਪੂਰਾ ਵਧੀਆ ਟਰਾਲੀ ਨੂੰ। ਐਤਕੀਂ 32 ਫੁੱਟੀ ਟਰਾਲੀ ਵੀ ਇਹਦੇ ਮਗਰ ਹੀ ਰੱਖਣੀ ਆ, ਇਹਦੇ ਨਾਲ ਹੀ ਢੋਣਾ ਸਾਰਾ ਕੁਝ।
ਤੇ ਇਹ ਨਹੀਂ ਢੋਣੇ ਆ ਆਲੂ 32 ਫੁੱਟੀ ਪਾ ਕੇ ਵੀ, ਜਿਹੜੀ ਆਪਣੀ 28 ਫੁੱਟੀ ਆ, ਇਹਦੇ ਨਾਲ ਹੀ ਆਲੂ ਢੋਣੇ ਆ ਸਟੋਰਾਂ ਨੂੰ। ਤੇ ਆਪਾਂ ਇਹਦੇ ਟਾਇਰ ਨਵੇਂ ਪਾ ਦੇਣੇ ਆ ਬਸ, ਤੇ ਫਿਰ ਇਹੀ ਚੱਲੂਗਾ ਝੋਟਾ। ਦੂਜੇ ਟਰੈਕਟਰ ਰਹਿਣਗੇ ਖੇਤਾਂ ਚੋਂ ਆਲੂ ਲਿਆਉਣ ਨੂੰ, ਤੇ ਇਹਦੇ ਨਾਲ ਆਪਾਂ ਇਹ ਕੰਮ ਕਰਾਂਗੇ। ਇਹ ਆਪਾਂ ਪਿਆਜ਼ ਲਾਇਆ ਸੀ ਜਿਹੜਾ ਬਾਈ, ਸਾਰਾ ਤੁਰ ਪਿਆ, ਬਿਨਾਂ ਪਾਣੀ ਤੋਂ ਹੀ ਤੁਰ ਪਿਆ ਸੀਗਾ। ਤੇ ਇੱਕ ਗਡਾਈ ਕਰਤੀ ਪਤਲੀ ਪਤਲੀ ਜਿਹੀ, ਤੇ ਸਹੀ ਹੋ ਗਿਆ ਸਾਰਾ। ਨਹੀਂ, ਬਹੁਤ ਖੌਰੂ ਪਾਉਂਦੀਆਂ ਇਹ, ਬਹੁਤ ਖੌਰੂ ਪਾਉਂਦੀਆਂ। ਅੱਜ ਦੇਖਦੇ ਹਾਂ ਜਿਹੜਾ ਆਪਾਂ ਬਿਨਾਂ ਖਾਦਾਂ ਤੋਂ ਕਰੋਡਾ ਬੀਜਿਆ ਵੀ ਉਹਨੇ ਦਾਣੇ ਦੂਣੇ ਕਿੰਨੇ ਕੁ ਚੱਕੇ ਆ ਥੱਲੇ, ਗਿਣਤੀ 'ਚ ਦਾਣੇ ਚੱਕੇ ਆ ਜਾਂ ਨਹੀਂ ਚੱਕੇ। ਹੁਣ ਇਹ ਤਾਂ ਦੇਖਣ ਵਾਲੀ ਗੱਲ ਆ। ਆਹ ਲਓ ਜੀ, ਬੂਟਾ ਇਹ ਆ ਗਿਆ ਇੱਕ। ਹੁਣ ਆਪਾਂ ਇਹਦਾ ਚੈੱਕ ਕਰਦੇ ਆਂ ਆਲੂ। ਲਓ ਵੀ ਵੀਰੇ, ਲੈ ਆਪਾਂ ਊਈਂ ਕਹੀ ਜਾਂਦੇ ਆ ਰਹਿੰਦੇ ਆ ਯਾਰ। ਆ ਦੇਖ ਲਓ, ਇੱਕ ਬੂਟਾ ਪੱਟ ਹੋਇਆ ਵੀਰੇ, ਇੱਕ ਦਾਣਾ ਸੀਗਾ ਯਾਨੀ ਕਿ। ਆ ਦੇਖ ਲਓ ਇੱਕ, ਇਹ ਟਾਹਣੀਆਂ ਸੀਗੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਟਾਹਣੀਆਂ ਕੱਢੀਆਂ ਹੋਈਆਂ ਨੇ। ਹੈਗਾ ਸਾਰਾ ਕੁਝ ਓਕੇ ਦੀ ਰਿਪੋਰਟ ਆ। ਲੈ, ਬੇਲਾਂ ਦੇਖ ਲਓ ਵੀਰੇ, ਹੈ ਨਾ ਕਿੰਨੀਆਂ ਸੋਹਣੀਆਂ ਬੇਲਾਂ, ਦੇਖ ਲਓ। ਕਿਸੇ ਚੀਜ਼ ਦੀ ਘਾਟ ਨਹੀਂ ਪੱਤਿਆਂ 'ਚ ਦੀਂਹਦੀ, ਕਿਸੇ ਚੀਜ਼ ਦੀ ਵੀ ਘਾਟ ਵੀ ਪੱਤਿਆਂ ਦੇ ਵਿੱਚ ਦੀਂਹਦੀ ਹੋਵੇ, ਤੁਸੀਂ ਦੱਸ ਦਿਓ ਆਪਣੇ ਆਪ ਵੀ ਤੁਹਾਨੂੰ ਕੋਈ ਵੀ ਘਾਟ ਦੀਂਹਦੀ ਆ ਪੱਤਿਆਂ ਦੇ ਵਿੱਚ, ਕੋਈ ਵੀ ਇੱਕ ਵੀ ਘਾਟ ਦੱਸ ਦਿਓ ਵੀ ਤੁਹਾਨੂੰ ਕੋਈ ਵੀ ਘਾਟ ਦੀਂਹਦੀ ਹੋਵੇ ਪੱਤਿਆਂ ਦੇ ਵਿੱਚ। ਨਾ, 0% ਘਾਟ। ਪੂਰਾ ਸੋਹਣਾ ਸੀਡ ਤਿਆਰ ਹੋ ਜਾਣਾ ਬਾਈ ਆਪਣਾ ਇੰਨੇ ਖੇਤ 'ਚੋਂ। ਤੇ ਦੇਖ ਲਓ ਤੁਸੀਂ, ਬੇਲ ਬੂਲ ਐਨ ਪੂਰੀ ਸੋਹਣੀ ਪਈ ਆ। ਆ ਕੱਲ੍ਹ ਪਰਸੋਂ ਹੀ ਇਹਦੇ ਤੇਲੇ ਵਾਲੀ ਸਪਰੇਅ ਕਰੀ ਆ ਇੱਕ ਆਪਾਂ, ਤੇ ਵੀ ਸੋਹਣਾ ਵਾ ਸਾਰਾ ਕੁਝ। ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਵਾਉਣੇ ਆ ਕਿ ਆਪਣਾ ਤਜਰਬਾ ਹਨਾ, ਕਿ ਚਲੋ ਉਹ ਸੀਗਾ ਆਪਾਂ ਬਿਨਾਂ ਯੂਰੀਏ ਤੋਂ ਜਿਹੜਾ ਆਲੂ ਬੀਜਿਆ ਸੀ, ਵੀ ਬਿਨਾਂ DAP ਤੋਂ, ਬਿਨਾਂ ਯੂਰੀਏ ਤੋਂ ਆਲੂ ਬੀਜਿਆ ਹੋਇਆ ਹਨਾ, ਤੇ ਉਹਦੇ ਨਾਲ ਦਾ ਸੇਮ ਉਹੀ ਨਵਾਂ ਬੀ ਹਨਾ, ਤੇ ਉਹ ਆਪਾਂ ਆਹ ਖੇਤ 'ਚ ਵੀ ਥੋੜਾ ਜਿਹਾ ਬੀਜਿਆ ਸੀ, ਕਿਉਂਕਿ ਉਧਰੋਂ ਆਪਣਾ ਵੱਧ ਗਿਆ ਸੀ, ਮੈਂ ਤੁਹਾਨੂੰ ਦੱਸਿਆ ਸੀਗਾ ਹਨਾ। ਕਿ ਹੁਣ ਆਪਾਂ ਇੱਥੇ ਦੇਖਦੇ ਆਂ ਕਿ ਸਾਈਜ਼ ਦੇ ਵਿੱਚ ਦੇਖੋ ਭਰਾਵੋ, ਸਾਈਜ਼ ਦੇ ਵਿੱਚ ਫਰਕ ਤਾਂ ਜ਼ਰੂਰ ਪਿਆ ਹੋਊਗਾ। ਦੇਖੋ, ਉਹ ਬੇਲ ਹੈਗੀ ਆ ਹਰੇਪਨ ਤੇ, ਤੇ ਇਹ ਬੇਲ ਹੈਗੀ ਆ ਕਾਲੇਪਨ ਤੇ, ਠੀਕ ਆ। ਸਾਈਜ਼ ਦੇ ਵਿੱਚ ਡਿਫਰੈਂਸ ਤਾਂ ਪੱਕਾ ਹੋਊਗਾ ਹੀ ਹੋਊਗਾ, ਇਹ ਹੋ ਨਹੀਂ ਸਕਦਾ ਕਿ ਡਿਫਰੈਂਸ ਨਾ ਹੋਵੇ। ਤੇ ਹੁਣ ਆਪਾਂ ਡਿਫਰੈਂਸ ਦੇਖ ਲੈਂਦੇ ਆ ਵੀ ਕੀ ਹੈਗਾ ਹਨਾ, ਆਪਾਂ ਨੂੰ ਪਤਾ ਲੱਗ ਜੂ ਬੇਲ ਪੱਟ ਕੇ ਇੱਕ ਵੀ ਕਿੰਨਾ ਫਰਕ ਆ। ਆਹ ਦੇਖ ਲਓ ਵੀਰੇ, ਹੈਗਾ ਨਾ, ਆਲੂ ਖਿੱਚਣ ਨਾਲ ਹੀ ਪਤਾ ਲੱਗ ਗਿਆ, ਆਹ ਫਰਕ ਆ ਡੀਏਪੀ ਦਾ। ਤੇ ਦੇਖੋ ਸਾਈਜ਼ ਕਿੱਡਾ ਹੋਇਆ ਹੋਇਆ ਆਲੂ ਦਾ, ਠੀਕ ਆ। ਉਹ 'ਚ ਗੋਲੀ ਵੀ ਆ, ਠੀਕ ਆ, ਤੇ ਇਹ 'ਚ ਉਹ ਨਿੱਕੇ ਨਿੱਕੇ ਦਾਣੇ ਹੈ ਨਹੀਂ ਗੋਲੀ ਵਾਲੇ। ਜਿਹੜਾ ਸਾਈਜ਼ ਹੈਗਾ ਸਾਰਾ ਇੱਕੋ ਜਿਹਾ ਹੀ ਆ। ਦੇਖ ਲਓ ਵੀਰੇ, ਆਹ ਲਓ, ਦੇਖੋ ਹੈਗਾ ਨਾ ਫਰਕ, ਆਹ ਫਰਕ ਆ, ਦੇਖ ਲਓ। 1, 2, 3, 4, 5, 6, 7, ਇਹ 'ਚ ਸੱਤ ਦਾਣੇ ਆ, ਸੱਤੇ ਦੇ ਸੱਤੇ ਸੇਮ ਆ ਹਨਾ। ਉਹਦੇ ਵਿੱਚ ਉਹ ਨਿੱਕੇ ਨਿੱਕੇ ਦਾਣੇ ਪਾ ਕੇ ਇੰਨੀ ਗਿਣਤੀ ਸੀ। ਤੇ ਇਹਦੀ ਬੇਲ ਦੇਖੋ ਕਿਵੇਂ ਕਾਲੀ ਸ਼ਾਹ ਪਈ ਆ ਹਨਾ, ਇਹ ਫਰਕ ਆ ਇਹਦੇ ਵਿੱਚ। ਤੁਹਾਨੂੰ ਲੱਗ ਗਿਆ ਫਰਕ ਹੁਣ ਕਿ ਡੀਏਪੀ ਦੇ ਨਾਲ, ਜੇ ਇਹ 'ਚ ਡੀਏਪੀ ਪਾਇਆ ਹੁੰਦਾ ਆਪਾਂ ਉਹ 'ਚ, ਤਾਂ ਉਹਦੇ ਦਾਣੇ ਵੀ ਐਡੇ ਹੋਣੇ ਸੀਗੇ। ਇਹ ਵੀ ਉਹੀ ਤਰੀਕਾਂ ਦਾ ਬੀਜਿਆ ਹੋਇਆ 16-17 ਦਾ, ਇਹ ਫਰਕ ਆ ਬਾਈ। ਤੇ ਇਹ ਹੈਗਾ ਵੀਰੇ ਆਪਣਾ ਜੋਤੀ, ਦੇਖ ਲਓ ਕਿੰਨਾ ਸੋਹਣਾ ਖੜਾ। ਤੇ ਦਾਣੇ ਦੇਖੋ, 1, 2, 3, 4, 5, 6, 7, 8, 9, 10, 11, 2, 3, 4, 5, 6, 7, 8, 9, 10, 11, 11 ਦਾਣੇ ਪਏ ਹੋਏ ਆ। ਆਹ ਐਡੇ ਕੁ ਆਲੂ ਥੱਲੇ ਦੇਖ ਲਓ, ਆਹ ਐਡਾ ਕੁ ਆਲੂ ਸੀਗਾ।
ਦੇਖ ਲਓ, ਬੇਲ ਬੂਲ ਖੜੀ ਇਹਦੀ, ਬਹੁਤ ਸੋਹਣਾ ਵਾ। ਨਾ ਓਏ, ਇੱਕ ਆਹ ਨਿਕਲਿਆ ਲੈ, 12 ਆਲੂ ਸੀ ਭਰਾਵੋ। ਹੁਣ ਤੁਹਾਨੂੰ ਇੱਕ ਦਿਖਾਉਂਦੇ ਆ ਹੋਰ ਹਿਮਾਲਣੀ, ਹਿਮਾ ਮਾਲਣੀ ਦਿਖਾਉਂਦੇ ਆ। ਇਹ ਦੇਖੋ ਵੀਰੇ, ਇਹ ਆ ਹਿਮਾਲਣੀ ਆਪਣਾ, ਇਹ ਆਪਾਂ ਲੇਟ ਲਾਇਆ ਸੀਗਾ, ਠੀਕ ਨੀ, ਥੋੜਾ ਜਿਹਾ ਉਹਦੇ ਨਾਲੋਂ। ਉਹ ਅਗੇਤੇ ਦੇ ਵਿੱਚ ਆ, ਇਹ ਆਪਣਾ ਲੇਟ ਲੱਗਿਆ ਜੀ ਥੋੜਾ ਜਿਹਾ। ਉਹਦੇ ਥੱਲੇ ਉਦਣ ਮੈਂ ਤੁਹਾਨੂੰ ਦਾਣੇ ਦਿਖਾਏ ਸੀ, ਅੱਜ ਤੁਹਾਨੂੰ ਦਾਣੇ ਇਹਦੇ ਦਿਖਾਉਣੇ ਆ ਵੀ ਇਹਨੇ ਕਿੰਨੇ ਕੁ ਚੱਕੇ। ਇਹਦੀ ਬੇਲ ਨਹੀਂ ਵੀਰੇ ਬਾਹਲੀ ਵਧੀਆ ਹੁੰਦੀ, ਕਿ ਐਵੇਂ ਸਿੰਗਲ ਸਿੰਗਲ ਡਾਲ ਜਿਹੀ ਰਹਿ ਜਾਂਦੇ ਇਹਦੇ। ਆ ਦੇਖ, ਏਦਾਂ ਦੇਖੋ, ਗਿਣਤੀ 'ਚ ਦਾਣਿਆਂ ਦੀ ਤਾਂ ਨ੍ਹੇਰੀ ਲਿਆਂਦੀ ਹੋਊ, ਕਿਉਂਕਿ ਇਹਨੂੰ ਜਿੰਨਾ ਲੇਟ ਲਾ ਲਾਂਗੇ, ਉਨੇ ਗਿਣਤੀ 'ਚ ਦਾਣੇ ਇਹਨੇ ਚੱਕਣੇ ਆ। ਹੁਣ ਇਹ ਤੇ 13-0-45 ਦੀ ਤੇ ਨਾਲ ਤੇਲੇ ਤੂਲੇ ਵਾਲੀ ਸਪਰੇਅ ਕਰਾਂਗੇ। ਆਹ ਦੇਖ ਲਓ, ਇੱਕ ਆਲੂ ਸੀਗਾ, ਇੱਕ ਆਲੂ ਦੇ ਥੱਲਿਓਂ ਦੇਖਦੇ ਆ ਕਿੰਨੇ ਦਾਣੇ ਨਿਕਲਦੇ ਆ। ਆਹ ਦੇਖ ਲਓ, ਬਸ ਇੱਕ ਬੂਟਾ ਪੱਟਿਆ, ਹੁਣ ਤੁਹਾਨੂੰ ਦਾਣੇ ਗਿਣਤੀ ਕਰਾ ਦਿੰਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13 ਤੇ ਇੱਕ 14। ਤੇ ਲਓ, 14 ਦਾਣੇ ਚੱਕੇ ਆ ਇੱਕ ਬੂਟੇ ਦੇ ਥੱਲਿਓਂ ਹਿਮਾਲਣੀ ਆਲੂ ਨੇ, ਠੀਕ ਨੀ? ਤੇ ਬੇਲ ਦੇਖ ਲਓ, ਐਨ ਪੂਰੀ ਸੋਹਣੀ ਸੁਨੱਖੀ, ਪੂਰੀ ਸੋਹਣੀ ਸੁਨੱਖੀ ਵੇਲ, ਜਵਾਨੀ ਹਜੇ ਚੜ੍ਹੀ ਆ, ਠੀਕ ਨੀ? ਪੂਰਾ ਸੋਹਣਾ ਆਲੂ ਖੜਾ, ਕੋਈ ਬਿਮਾਰੀ ਨਹੀਂ, ਕੋਈ ਠਮਾਰੀ ਨਹੀਂ, ਐਨ ਪੂਰਾ ਸੋਹਣਾ ਵਧੀਆ।
ਲਓ ਜੀ, ਆਪਾਂ ਪਹੁੰਚ ਗਏ ਖੇਤ ਦੇ ਵਿੱਚ। ਆਲੂ ਪਟਾਈ ਲੱਗੇ ਹੋਏ ਆ, ਲੇਬਰ ਆਪਣੇ ਬੰਦੇ ਸਾਰੇ ਆਏ ਹੋਏ ਅੱਜ ਇੱਥੇ, ਕਿਉਂਕਿ ਅੱਜ ਯੂਰੀਆ ਪਾਉਣ ਵਾਲੀ ਗੱਡੀ ਵੀ ਲਿਆਂਦੀ ਆ। ਮੈਂ ਕਿਹਾ ਆਹ ਕਣਕਾਂ 'ਚ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਖੇਤ ਪੂਰੇ ਵਧੀਆ ਗਿੱਲੇ ਆ, ਉਹਨਾਂ 'ਚ ਯੂਰੀਆ ਪਾ ਦਈਏ ਤੇ ਕੰਮ ਮੁੱਕੂਗਾ ਯੂਰੀਆ ਪਾਉਣ ਦਾ। ਤੇ ਤਾਂ ਕਰਕੇ ਯੂਰੀਆ ਪਾਉਣ ਲੱਗੇ ਹੋਏ ਆ। ਅੱਜ ਸਾਰੇ ਬੰਦੇ ਹੀ ਉਰੇ ਆਏ ਹੋਏ ਆ, ਪਿੰਡ ਕੋਈ ਵੀ ਨਹੀਂ ਹੈਗੇ। ਤੇ ਅੱਜ ਯੂਰੀਆ ਜਾਰੀਆ ਪਾਈ ਜਾਂਦੇ ਆ ਤੇ ਕੰਮ ਚੱਲੀ ਜਾਂਦਾ। ਯੂਰੀਆ ਦਾ ਜਿੰਨਾ ਕੁ ਪੈ ਜੂਗਾ ਅੱਜ ਪਾ ਦਾਂਗੇ, ਕੱਲ੍ਹ ਨੂੰ ਪਾ ਦਾਂਗੇ। ਤੇ ਦੋ ਤਿੰਨ ਢਲੀਆਂ ਜਿਹੀਆਂ ਨੇ ਗੁੱਲੀ ਡੰਡੇ ਦੀਆਂ, ਉੱਥੇ ਦੇਖਦੇ ਆ ਕੋਈ ਸਪਰੇਅ ਕਰ ਦਾਂਗੇ ਤੇ ਫਿਰ ਸ਼ਾਇਦ ਜੇ ਚੌੜੇ ਪੱਤੇ ਵਾਲੀ ਕਰਨੀ ਪੈ ਗਈ ਤਾਂ ਉਹ ਵੀ ਕਰ ਦਾਂਗੇ। ਆ ਦੇਖ ਲਓ, ਇਹ ਖੱਤੇ 'ਚ ਵੀਰੇ ਕੋਈ ਫਸਲ ਨਹੀਂ ਸੀ ਲੱਗੀ ਹੋਈ ਹੈ ਨਾ, ਦੇਖ ਲਓ ਵੀ ਫਿਰ ਵੀ ਆਲੂ ਇੰਨਾ ਸੋਹਣਾ ਹੋਇਆ। ਦੇਖ ਲਓ, ਆਲੂ ਦਾ ਝਾੜ ਝੂੜ ਬਹੁਤ ਜ਼ਿਆਦਾ ਆ, ਇੱਕ ਸਿਰਫ ਗਲ ਗਿਆ ਬਸ, ਪ੍ਰੋਬਲਮ ਇਹ ਆਈ ਆ। ਝਾੜ ਨਹੀਂ ਕੋਈ ਮਾੜਾ ਜਾਂ ਕੁਝ ਵੀ, ਕੋਈ ਵੀ ਚੀਜ਼ ਯਾਰ ਉਹ ਨਹੀਂ ਹੈਗੀ। ਰੱਬ ਨੇ ਆਲੂ ਬਥੇਰਾ ਦਿੱਤਾ ਸੀਗਾ ਤੇ ਪਰ ਕੋਈ ਗੱਲ ਨਹੀਂ, ਗਲ ਗਿਆ, ਉਹਦੇ ਵਿੱਚ ਕਿਸੇ ਦਾ ਦੋਸ਼ ਨਹੀਂ ਹੈਗਾ। ਤੇ ਮੀਂਹ ਪੈ ਗਿਆ ਤੇ ਕੁਝ ਨਹੀਂ ਹੁੰਦਾ, ਤੇ ਵਾਹਿਗੁਰੂ ਹੋਰ ਖੱਤਿਆਂ 'ਚ ਇਹਦੀ ਘਾਟ ਹੋਰ ਖੱਤਿਆਂ 'ਚ ਪੂਰੀ ਕਰ ਦੂਗਾ, ਕੁਝ ਨਹੀਂ ਹੁੰਦਾ, ਚੱਲੀ ਜਾਣਾ ਇਹ ਤਾਂ ਕੰਮ। ਲਓ ਵੀਰੇ, ਚੱਲਦਾ ਕੰਮ। ਬਹੁਤ ਜ਼ਿਆਦਾ ਇਹ 'ਚ ਵੀ ਬਹੁਤ ਗਲਿਆ ਆਲੂ, ਕਿਉਂਕਿ ਇਹ ਵੀ ਪੂਰਾ ਇਹ 'ਚ ਵੀ ਪਾਣੀ ਖੜਦਾ ਸੀਗਾ। ਤੇ ਪਰ ਨਿਕਾਲ ਇੰਨਾ ਵਾ ਨਾ ਆਲੂ ਦਾ, ਬਹੁਤ ਵਧੀਆ ਨਿਕਾਲ ਆ। ਤੇ ਸਾਈਜ਼ ਸੂਜ ਦੀ ਕੋਈ ਕਮੀ ਨਹੀਂ, ਸਾਈਜ਼ ਤਾਂ ਇੰਨਾ ਸੋਹਣਾ ਬਣਿਆ ਯਾਰ। ਇਹ ਖੱਤੇ 'ਚ ਪਹਿਲੀ ਵਾਰ ਆਲੂ ਲਾਇਆ ਹਨਾ, ਕਦੇ ਕੋਈ ਫਸਲ ਨਹੀਂ ਲੱਗੀ ਪਹਿਲਾਂ ਵੀ। ਇਹ ਜਮਾਂ ਹੀ ਰੇਤਾ, ਜਿਵੇਂ ਭੱਸੀ ਨਹੀਂ ਹੁੰਦੀ, ਉਦਾਂ ਦੀ ਵਾਹਣ ਸੀ ਹਨਾ। ਤੇ ਦੇਖ ਲਓ, ਪਹਿਲੀ ਵਾਰ ਆਲੂ ਲਾਇਆ। ਅੱਛਾ, ਕੋਈ ਇਹ ਤੇ ਸਪੈਸ਼ਲ ਸਪਰੇਅ ਨਹੀਂ ਕਰੀ ਕਿ ਕੋਈ ਤਾਕਤ ਵਾਲੀ ਡੋਜ਼ ਪਾਈ ਹੋਵੇ ਜਾਂ ਕੁਝ ਵੀ ਐਕਸਟਰਾ ਕਰਿਆ ਹੋਵੇ ਹਨਾ। ਸਾਰਾ ਕੁਝ ਨਾਰਮਲ ਸੀਗਾ ਕਿ ਜੋ ਆਪਾਂ ਨਾਰਮਲ ਚੀਜ਼ਾਂ ਕਰ ਸਕਦੇ ਹਾਂ ਹਨਾ। ਤੇ ਫਿਰ ਵੀ ਦੇਖ ਲਓ, ਸਾਈਜ਼ ਵੀ ਪੂਰਾ ਸੋਹਣਾ ਬਣਿਆ ਹੋਇਆ ਤੇ ਆਲੂ ਦਾ ਝਾੜ ਵੀ ਪੂਰਾ ਸੋਹਣਾ ਯਾਰ। ਵੀ ਚਲੋ ਜਿਹੜਾ ਗਲ ਗਿਆ ਉਹ ਗੱਲ ਵੱਖਰੀ ਆ, ਤੇ ਪਰ ਗਿਣਤੀ ਗੁਣਤੀ ਦੇ ਵਿੱਚ ਦਾਣੇ ਇੰਨੇ ਆ, ਤੁਸੀਂ ਦੇਖ ਲਓ ਵੀ ਪਹਿਲੀ ਵਾਰ ਆਲੂ ਲਾਇਆ ਖੱਤੇ 'ਚ ਹਨਾ। ਤੇ ਖੱਤੇ ਵੀ ਮਾੜੇ ਸੀਗੇ, ਜਮਾਂ ਹੀ ਰੇਤਲੇ ਵਾਹਣ ਆ ਹਨਾ, ਕਿ ਨਾਲੇ ਮਿੱਟੀ ਚੱਕੀ ਆ, 4-4 ਫੁੱਟ 'ਚ ਮਿੱਟੀ ਚੱਕ ਹੋਈ ਆ। ਤੇ ਫਿਰ ਵੀ ਦੇਖੋ ਇੰਨਾ ਸੋਹਣਾ ਹੋ ਗਿਆ ਤੇ ਹੋਰ ਕੀ ਚਾਹੀਦਾ ਹਨਾ। ਤੇ ਬਹੁਤ ਸੋਹਣਾ ਵਾ ਭਾਈ ਆਲੂ ਦੇਖ ਲੈ। ਉਧਰਲੇ ਖੱਤੇ 'ਚ ਮੈਨੂੰ ਲੱਗਦਾ ਵਧੀਆ, ਉਧਰਲੇ ਖੱਤੇ 'ਚ ਵੀ ਤਾਂ ਫਸਲ ਤਾਂ ਕਈ ਸਾਲਾਂ ਬਾਅਦ, ਪਹਿਲਾਂ ਪਾਪੂਲਰ ਹੀ ਹੁੰਦੇ ਸੀਗੇ। ਤੇ ਚਲੋ ਮੈਨੂੰ ਲੱਗਦਾ ਉਧਰ ਇਹਦੇ ਨਾਲੋਂ ਸੋਹਣਾ ਆਲੂ ਹੋਊਗਾ, ਕਿਉਂਕਿ ਉਹ 'ਚ ਨੁਕਸਾਨ ਨਹੀਂ ਹੋਇਆ, ਨਾ ਉਹ 'ਚ ਗਲਿਆ ਆਲੂ ਤੇ ਨਾ ਉਹਦੇ ਵਿੱਚ ਹਰਾ ਹੋਇਆ। ਉਹਦੇ ਕਾਰਨ ਇਹ ਆ ਕਿਉਂਕਿ ਉੱਥੇ ਆਪਣੇ ਪਲਾਉ ਫਿਰੇ ਹੋਏ ਸੀ ਤੇ ਮਸ਼ੀਨ ਵੀ ਪੂਰੀ ਡੂੰਘੀ ਲੱਗੀ ਸੀ, ਸਾਰਾ ਕੁਝ ਉਹਤੇ ਓਕੇ ਰਿਪੋਰਟ ਸੀ, ਤਾਂ ਕਰਕੇ ਉੱਥੇ ਪੂਰਾ ਸਹੀ ਆ ਸਾਰਾ ਕੁਝ।
ਹਾਂ, ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ ਝਾੜ ਇੰਨਾ ਕੁ ਜ਼ਿਆਦੇ ਆ ਨਾ ਆਲੂ ਦਾ, ਗੱਲ ਹੀ ਛੱਡ ਦਿਓ ਤੁਸੀਂ ਬਾਈ। ਤੇ ਕਿਉਂਕਿ ਇੱਧਰਲੇ ਪਾਸੇ ਨਾ ਤਾਂ ਆਲੂ ਹਰਾ ਵਾ, ਨਾ ਆਲੂ ਗਲਿਆ ਹੋਇਆ ਵਾ, ਹਨਾ, ਪੂਰਾ ਸੋਹਣਾ ਆਲੂ ਆ ਤੇ ਸਾਈਜ਼ ਵੀ ਬਹੁਤ ਆ ਤੇ ਝਾੜ ਮੈਂ ਕਹਿੰਦਾ ਬਾਈ ਰਿਕਾਰਡ ਤੋੜ ਝਾੜ ਆ, ਵੀ ਇੰਨਾ ਜ਼ਿਆਦਾ ਝਾੜ। ਮੈਂ ਤੁਹਾਨੂੰ ਦਿਖਾਉਣਾ, ਆਹ ਦੇਖ ਲਓ ਤੁਸੀਂ, ਐਡਾ ਐਡਾ ਸਾਈਜ਼ ਆ ਲੈ ਆਲੂ ਦਾ, ਕੱਦੂ ਜਿੱਡਾ ਸਾਈਜ਼ ਆ, ਕੱਦੂ ਜਿੱਡਾ। ਆਹ ਦੇਖ ਲਓ ਬਾਈ, ਇਹ ਆਲੂ ਕਰੋ ਚੈੱਕ, ਹੈ ਨਾ ਪਿਆ ਪੇਟੀਆਂ ਜਿੱਡਾ ਜਿੱਡਾ ਆਲੂ। ਦੇਖ ਲਓ, ਲਓ ਆਹ ਦੇਖ ਲੈ, ਆਲੂ ਹੀ ਆਲੂ ਪਿਆ। ਲਓ ਜੀ, ਨਾ ਇੱਧਰ ਆਲੂ ਗਲਿਆ ਹੋਇਆ, ਨਾ ਇੱਧਰ ਹਰਾ ਆਲੂ ਆ। ਮੈਂ ਕਹਿੰਦਾ ਐਨ ਰਿਕਾਰਡ ਤੋੜ ਝਾੜ ਵੀ ਹੋਊਗਾ, ਬੋਰੀਆਂ ਉਹੀ ਭਰਦੀਆਂ ਉਹੀ। ਇਹਦਾ ਚਲੋ ਮਿੱਟੀ 'ਚ ਨਾ ਦੀਂਹਦਾ ਘੱਟ ਆ ਆਲੂ ਵੀ, ਜੇ ਕਿਤੇ ਸਾਰਾ ਆਲੂ ਦੀਂਹਦਾ ਹੁੰਦਾ ਤੁਸੀਂ ਦੇਖ ਕੇ ਹੈਰਾਨ ਹੋਣਾ ਸੀ ਵੀ ਅੱਛਾ ਇੰਨਾ ਆਲੂ ਆ। ਆਹ ਦੇਖ, ਦੇਖ ਲਓ ਕਿੱਡਾ ਦਿਲ ਆ। ਹੁਣ ਕਿਹਨੂੰ ਕਹੀਏ ਵੀ ਸਾਡਾ ਦਿਲ ਲੈ ਲਾ। ਦੇਖ ਲਓ ਸਾਡੇ ਮਿੱਤਰਾਂ ਦੇ ਸਰੀਰ ਵਰਗਾ ਮਿੱਤਰਾਂ ਦਾ ਦਿਲ ਨਿਕਲਦਾ, ਠੀਕ ਨੀ? ਜਿਹੋ ਜਿਹਾ ਮਿੱਤਰਾਂ ਦਾ ਸਰੀਰ ਆ, ਉਹੋ ਜਿਹੇ ਮਿੱਤਰਾਂ ਦੇ ਦਿਲ ਨਿਕਲਦੇ ਆ। ਆਲੂ ਵੀ ਇਹੋ ਜਿਹਾ ਹੀ ਨਿਕਲ ਰਿਹਾ ਮਗਰੋਂ ਪੂਰਾ। ਇਹ ਖੱਤਾ ਦਿੰਦਾ ਨਜ਼ਾਰਾ। ਦੇਖ ਲਓ ਪਈ ਆ ਨਾ ਬੋਰੀ ਨਾਲ ਦੀ ਨਾਲ ਹੀ। ਦੋ ਬੋਰੀਆਂ ਨਿਕਲੀਆਂ ਸਿਰਫ ਗੋਲੀ ਦੀਆਂ, ਯਾਨੀ ਕਿ ਸੀਡ ਦੀਆਂ ਤੇ ਹਰੇ ਦੀਆਂ, ਨਹੀਂ ਸਾਰਾ ਰਾਸ਼ਨ ਹੀ ਰਾਸ਼ਨ। ਦੇਖ ਲਓ ਕੋਈ ਬੋਰੀ ਦੀਂਹਦੀ ਤੁਹਾਨੂੰ ਚਿੱਟੀ ਚੁੱਟੀ ਜਿਹੀ ਹੋਰ? ਬਿਲਕੁਲ ਵੀ। ਇਹ ਭਰਦਾ ਬੋਰੀਆਂ ਤੇ ਬੋਰੀਆਂ, ਇਹ ਪੂਰਾ ਦਿੰਦਾ ਨਜ਼ਾਰੇ, ਇਹ ਖੱਤਾ ਦਊਗਾ ਐਨ ਪੂਰੇ ਨਜ਼ਾਰੇ। ਇਹਨੇ ਦਿਲ ਖੁਸ਼ ਕਰਨਾ ਇਹ ਖੇਤ ਨੇ। ਪਰ ਥੋੜ੍ਹੀ ਜਿਹੀ ਗੱਲ ਇਹ ਆ ਕਿ ਮਿੱਟੀ ਬਾਹਲੀ ਆ, ਮਿੱਟੀ ਬਹੁਤ ਜ਼ਿਆਦਾ ਆ ਰਹੀ ਆ। ਖੇਤ ਹੈਗਾ ਗਿੱਲਾ, ਜਮਾਂ ਹੀ ਗਾਰੇ ਵਰਗਾ ਪਿਆ ਖੇਤ।